ਅਜੇ ਤੱਕ ਕੋਈ ਆਇਆ ਨਹੀਂ ਜੀ।
ਉਹ ਕੋਈ ਗੱਲ ਨਹੀਂ ਦਲਜੀਤ ਦੇ ਡੈਡੀ, ਆਉਂਦੇ ਹੀ ਹੋਣੇ ਆ।
ਹੈਂ?
ਫਿਰ ਤੁਹਾਨੂੰ ਪਤਾ ਹੀ ਆ ਨਾ ਵੀ ਨਵੇਂ ਸਮੇਂ ਰਿਸ਼ਤੇਦਾਰ ਵਾ, ਹੁਣ ਥੋੜਾ ਬਹੁਤਾ ਤਿਆਰ ਬਿਆਰ ਹੁੰਦਾ ਟਾਈਮ ਤੇ ਲੱਗ ਹੀ ਜਾਂਦਾ। ਨਾਲੇ ਨਾ ਮੈਨੂੰ ਦਲਜੀਤ ਨੇ ਫੋਨ ਕਰਕੇ ਦੱਸਿਆ ਸੀਗਾ ਵੀ ਇਹਨਾਂ ਦੀ ਭੂਆ ਨੀ ਜਿਹੜੀ, ਉਹ ਜਿਹੜੀ ਬਾਹਰ ਰਹਿੰਦੀ ਆ, ਉਹ ਵੀ ਨਾਲ ਆਉਣੀ ਆ।
ਬਿਲਕੁਲ ਬਿਲਕੁਲ। ਅੱਛਾ। ਆਹੋ ਆਹੋ।
ਉਹ ਜਿਹੜੀ ਵਿਆਹ ਵਿੱਚ ਹੀ ਬੜਾ ਨੱਕ ਜਿਹਾ ਚੜਾ ਚੜਾ ਗੱਲਾਂ ਕਰਦੀ ਸੀ, ਉਹ ਵੀ ਆਉਣੀ ਆ ਨਾਲ।
ਹੂੰ ਹੂੰ। ਉਹ ਚੱਲ ਕੋਈ ਗੱਲ ਨੀ।
ਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਲੈ ਲੱਗਦਾ ਪ੍ਰਾਹੁਣੇ ਆ ਗਏ ਜੇ।
ਹੂੰ ਹੂੰ। ਆ ਗਏ ਆ।
ਚਲੋ ਵੇਖੀਏ।
ਮੇਰੀ ਗੱਲ ਸੁਣ, ਚਲਾ ਮਾੜਾ ਮੋਟਾ ਪ੍ਰੋਗਰਾਮ ਚੰਗਾ ਹੋ ਗਿਆ ਵਾ।
ਹਾਂ, ਨਹੀਂ ਨਹੀਂ, ਕੁਰਸੀਆਂ ਕਰਸੀਆਂ ਰੱਖੀਆਂ, ਚਲੋ ਆਓ ਚੱਲੀਏ।
ਆ ਜਾਓ ਆ ਜਾਓ।
ਹਾਏ ਹਾਏ, ਨਹੀਂ ਆ ਵਾ ਘਰ ਪ੍ਰਭ, ਇਹ ਇਹ ਹਵੇਲੀ ਆ ਇਹਨਾਂ ਦੀ।
ਇਹੋ ਹੀ ਆ ਕਿ ਭੈਣ ਜੀ? ਨਹੀਂ ਨਹੀਂ, ਘਰ ਹੀ ਆ।
ਘਰ ਵਾਏ ਕਿੱਦਾਂ ਲੱਗਣ ਡਿਆ, ਕਿੱਦਾਂ ਦਾ ਹਵੇਲੀ ਜੀ ਵਾਂਗੂ, ਜਿੱਦਾਂ ਡੰਗਰਾਂ ਦੀ ਹਵੇਲੀ ਹੁੰਦੀ ਹੈ।
ਹਾਂਜੀ। ਹਾਏ, ਮੈਂ ਕਿਹੜੀ ਪਹਿਲਾਂ ਆਈ ਹਾਂ, ਮੈਂ ਵੀ ਤਾਂ ਅੱਜ ਪਹਿਲੀ ਵਾਰੀ ਆਈ ਹਾਂ, ਮੈਂ ਕਿਹੜਾ ਵੇਖਿਆ ਸੀਗਾ।
ਆਜੋ ਭੂਆ ਜੀ, ਆਜੋ।
ਹੁਣ ਬਾਹਰ ਨਿਕਲਦੇ ਤਾਂ ਪਤਾ ਲੱਗੂਗਾ ਵੀ ਕੀ ਹੈ।
ਵੇਖਦੇ ਆ ਕੀ ਆ ਕੀ ਨਹੀਂ। ਦੱਸ ਆਹ ਕੋਈ ਲੱਗਣ ਡਿਆ ਵੀ ਘਰ ਵਾ? ਹੈਂ, ਕਿੱਥੇ ਕਿੱਥੇ, ਹਾਏ ਹਾਏ, ਕਿੱਥੇ ਵਾ ਮੁੰਡਾ ਵਿਆਹ ਛੱਡਿਆ ਜੋ ਦੱਸ ਇਹਨੇ।
ਆਜੋ ਭੂਆ ਜੀ।
ਚੱਲ ਹੁਣ ਵੇਖਦੇ ਆ ਅੱਗੇ ਜਾ ਕੇ ਕੀ ਆ।
ਲੈ ਪ੍ਰਾਹੁਣੇ ਤੇ ਆ ਗਏ ਆ। ਹੈ ਜੀ ਆਇਆਂ,
ਉਹ ਅਸੀਂ ਤਾਂ ਭਰਾ ਬੜੇ ਚਿਰ ਦੇ ਉਡੀਕਣ ਨੇ ਪੁੱਤ।
ਪਿਆ ਹਾਂ ਕੋਈ ਕੁਛ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਆ ਜਾਓ ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ।
ਆ ਜਾਓ ਆ ਜਾਓ।
ਬੈਠ-
ਕਿੱਥੇ ਵਿਆਹ ਲਿਆ ਮੁੰਡਾ? ਨੀ ਉਰੇ ਆ ਜਰਾ, ਤੇਰੇ ਮਰ ਜਣਿਆ, ਕਿੱਥੇ ਵਿਆਹ ਲਿਆ ਮੁੰਡਾ? ਕੁੜੇ ਮੇਰਾ ਰਿਹਾ ਹੀ ਭਤੀਆ ਕਦੇ ਵਿਆਹ ਤੋਂ?
ਹਾਏ ਹਾਏ,
ਹੈਂ, ਸੁਣ ਲੈਣ, ਸੁਣ ਲੈ ਤੇ ਸੁਣ ਲੈਣ।
ਭੈਣ ਜੀ ਹੌਲੀ ਬੋਲ, ਸੁਣ ਲੈਣਗੇ ਉਹਦੇ ਮਾਂ ਪਿਓ। ਹਾਏ ਹਾਏ, ਹੁਣ ਮੈਨੂੰ ਕੀ ਪਤਾ ਸੀ।
ਤੂੰ ਹਰੇ ਕਿਹੜੀ ਮਾਰ ਨੂੰ ਪਈ, ਕੀ ਲੈ ਕੇ ਖਾ ਲਿਆ ਇਹਨਾਂ ਕੋ ਤੂੰ? ਹੈਂ, ਕਿਤੇ ਇੱਕ ਤੇ ਇੱਕ ਵੱਧ ਤੋਂ ਵੱਧ ਰਿਸ਼ਤੇ ਆਉਣ ਮੁੰਡੇ ਨੂੰ, ਕਿਤੇ ਮੈਂ ਇੰਨੇ ਰਿਸ਼ਤੇ ਦੱਸਾਂ ਪਾਈਆਂ।
ਹਾਏ ਹਾਏ।
ਅਜੇ ਨਹੀਂ ਕਰਨਾ, ਅਜੇ ਨਹੀਂ ਕਰਨਾ।
ਹਾਏ ਭੈਣ ਜੀ ਹੌਲੀ ਬੋਲੋ।
ਨੀ ਕੀ ਹੌਲੀ ਬੋਲਾਂ? ਆਹ ਤੇ ਅੰਤਰਾ ਵਿੱਚੇ ਡੰਗਰ, ਵਿੱਚੇ ਘਰ ਤੇ ਵਿੱਚੇ ਸਾਰਾ ਕੁਛ, ਫਿਟੇ ਮੂੰਹ ਘਰ।
ਹਾਏ
ਪੈਲੀ ਨੂੰ ਪੈ ਗਈ ਆ ਕਿਤੇ ਹੋਣਾ ਇੱਕ ਦੋ ਕਿੱਲਾ ਉਹਦਾ।
ਹਾਏ, ਮੈਨੂੰ ਕੀ ਪਤਾ ਸੀ।
ਆਂਦੀ ਨਹੀਂ ਆ ਜਾਣਾ ਮੇਰੇ ਮੁੰਡੇ ਦੇ ਕੋਲ ਉਹ ਵੀ।
ਨਹੀਂ, ਮੈਨੂੰ ਕੀ ਪਤਾ ਸੀ ਪੈਲੀ ਦਾ, ਪੈਲੀ ਹੈ ਨਹੀਂ।
ਹਾਂ, ਹੁਣ ਨੱਕ ਨੱਕ ਦਈ ਜਾ, ਗੋਹੇ ਦੀ ਬੋ ਲਈ ਜਾ।
ਹਾਏ ਹਾਏ, ਮੈਨੂੰ ਕੀ ਪਤਾ ਸੀ।
ਜਾ ਹੁਣ ਹੋ ਜਾ ਗਾਂਹ ਕੀ ਜਾ ਕੇ ਅੱਗੇ ਵੇਖ ਹੁਣ ਕੀ ਹੁੰਦਾ।
ਬੈਠੋ ਪੁੱਤ, ਬੈਠੋ ਬੈਠੋ ਭਾਜੀ, ਬੈਠੋ ਬੈਠੋ, ਚਾਹ ਪਾਣੀ ਲਿਆਵਾਂ ਤੁਹਾਡਾ।
ਚੰਗੀ ਤਰ੍ਹਾਂ ਕਰ ਲਓ, ਕੁਰਸੀ ਡਿੱਗ ਨਾ ਪਿਓ।
ਹੂੰ ਉਸ ਦੇ ਟਿਕਣਾ ਪਿਓ, ਤੂੰ ਬਹਿ ਜਾ ਚੱਜ ਨਾਲ।
ਕੋਈ
ਦਲਜੀਤ ਦੇ ਡੈਡੀ, ਮੈਂ ਕਹਿੰਨੀ ਟੌਰ ਵੇਖਿਆ ਵਾ, ਉਹ ਭੂਆ ਦਾ ਟੌਰ ਵੇਖ ਕਿੰਨਾ ਵਾ, ਤੇ ਮਾਂ ਦਾ ਮਾਂ ਦਾ ਉਤੋਂ ਵੱਧ।
ਆਹੋ,
ਮੈਂ ਤੇ ਕਹਿੰਨੀ ਆ ਵੀ ਕਿਤੇ ਨਾ ਸਾਡੀ ਬੇਇੱਜ਼ਤੀ ਨਾ ਹੋ ਜੇ ਕਿਸੇ ਗੱਲ ਵਿੱਚ ਹੁਣ।
ਉਹ ਕੱਖ ਨਹੀਂ ਹੁੰਦਾ, ਉਹ ਜਿਹੜੀ ਭੂਆ ਵਾ ਨਾ ਜਿਹੜੀ, ਉਹ ਹੀ ਨੱਕ ਝੜਾ ਜਿਹਾ ਗੱਲਾਂ ਕਰਨ ਦੀ ਆ, ਬਾਕੀ ਸਾਰੇ ਠੀਕ ਆ।
ਮੈਂ ਤੇ ਮੈਂ ਤੇ ਭੂਆ ਦਾ ਮੂੰਹ ਆਉਂਦਿਆਂ ਹੀ ਵੇਖ ਲਿਆ ਸੀਗਾ, ਘੂਰੀਆਂ ਕੱਢ ਕੱਢ ਵੇਖਣ ਡਈ ਸੀ ਸੱਸ ਵੱਲ।
ਹੂੰ। ਉਹ ਚੱਲ ਕੋਈ ਨਹੀਂ, ਪੈ ਜਾਣਾ ਫਰਕ। ਦੇ ਮਿੱਠਾ ਬੜ ਚਾਹ ਪੀੂ ਪਿਆ ਲੈ ਇਹਨਾਂ ਨੂੰ, ਪਾਣੀ ਪੂਣੀ ਦੇ ਠੰਡਾ।
ਚਾਹ ਤੇ ਮੈਂ ਪਿਆਲ ਲਈ, ਮੇਰੀ ਗੱਲ ਸੁਣੋ, ਜਾਂ ਕੁੜੀ ਨੂੰ ਆਵਾਜ਼ ਮਾਰੋ।
ਆਹੋ।
ਹਾਂ
ਉਹ ਦਲਜੀਤ, ਉਹ ਇੱਧਰ ਆਈ, ਮਾਂ ਤੇਰੀ ਸੱਦਣ ਦੀ ਪੁੱਤ।
ਹਾਂਜੀ ਡੈਡੀ ਜੀ।
ਪਾਓ ਠੰਡਾ ਹੋਣਾ ਚਿਰ ਪਾਓ।
ਹਾਂਜੀ ਮੰਮੀ।
ਆ ਜਾ ਪੁੱਤ, ਉਰੇ ਆ ਮੇਰੀ ਧੀ, ਸ਼ੁਕਰ ਵਾ ਕਿਤੇ ਹੈ ਮੇਰੀ ਧੀ ਮਸਾਂ ਹੀ ਮਿਲੀ ਮੈਨੂੰ।
ਆ ਪੁੱਤ, ਆਪਣੇ ਹਿਸਾਬ ਨਾਲ ਨਾ, ਆਪਣੇ ਹਿਸਾਬ ਨਾਲ ਕਰ।
ਵੇਖਾ ਕਿੰਨੀ ਸੋਹਣੀ ਲੱਗਣ ਡਈ ਏ।
ਉਹ ਚੱਲ ਵੇਖ ਲਾਂਗੇ, ਮੈਂ ਕਹਿਣ ਡਿਆ।
ਘਰ ਘੁਰ ਸੋਹਣਾ ਵਾ ਨਾ ਪੁੱਤ?
ਹਾਂ ਹਾਂ ਮੰਮੀ, ਸਾਰੇ ਬੜੇ ਚੰਗੇ ਆ।
ਓਏ ਹਾਂ, ਕੰਮ ਬਾਅਦ ਚ ਕਰ ਦਿਓ, ਪਿੱਛੇ ਪਾ।
ਲੈ ਪੁੱਤ, ਆ ਨਾ ਤੇਰੀ ਰਮਨ ਆਂਟੀ ਕੋ ਲਿਆਂਦੀਆਂ ਗਲਾਸੀਆਂ, ਉਹਨੇ ਰੰਗ ਬਰੰਗੀਆਂ ਦੇਤੀਆਂ ਸਾਰੀਆਂ ਹੀ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੁੱਤ, ਆਪਣੇ ਹਿਸਾਬ ਨਾਲ ਪਾ ਲਾ ਜਿੰਨਾ ਜਿੰਨਾ ਤੈਨੂੰ ਚਾਹੀਦਾ ਵਾ।
ਜਾਓ ਤੁਸੀਂ ਪ੍ਰਾਹੁਣੇ ਲਾਗੇ ਬਹੋ, ਜਾਓ ਤੁਸੀਂ।
ਮੈਂ ਬਹਿਣਾ ਲਾਗੇ।
ਲੈ ਪੁੱਤ ਪਾ ਲਾ, ਮੈਂ ਪਾਵਾਂ?
ਨਹੀਂ ਨਹੀਂ, ਕੋਈ ਨਹੀਂ ਮੰਮੀ।
ਹਾਏ ਹਾਏ ਗੁਰਜਿੰਦਰ, ਆ ਕੀ ਕੀਤਾ ਤੁਸੀਂ?
ਕੀ ਹੋ ਗਿਆ ਭੈਣ?
ਹਾਏ ਕੁਛ ਵੇਖ ਤੇ ਲੈਂਦੇ। ਇੱਥੇ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਨ ਡਿਆ ਬਹਿ ਕੇ, ਤੇ ਚਾਹ ਪਾਣੀ ਕਿੱਥੇ ਪ- ਲੰਘਣਾ ਵਾ ਗਾਂਹ।
ਭੂਆ ਜੀ, ਜੋ ਕੋ ਹੈਗਾ ਨਾ ਚੰਗਾ ਵਾ, ਚਲੋ ਸਾਨੂੰ ਕੁੜੀ ਤੇ ਚੰਗੀ ਮਿਲ ਹੀ ਗਈ ਹੈ ਨਾ।
ਹਾਏ ਕੁੜੀ ਪੁੱਤ, ਕੱਲੀ ਕੁੜੀ ਨਹੀਂ ਵੇਖੀ ਦੀ, ਕੋਈ ਥਾਂ ਵੀ ਵੇਖੀਦਾ ਵੀ ਜਿੱਥੇ ਜਵਾਈ ਭਾਈ ਨੇ ਆਣ ਕੇ ਬਹਿਣਾ ਵਾ, ਮੁੰਡੇ ਦੇ ਆਡੇ ਨੇ, ਉਹ ਵੀ ਕੋਈ ਥਾਂ ਬਹਿਣ ਵਾਲੀ ਚਾਹੀਦੀ ਹੈ। ਤੇਰੇ ਨਾਲ
ਭੈਣ ਮੈਨੂੰ ਪਤਾ ਕੀ
ਚਲੋ ਕੋਈ ਨਾ,
ਕੋਈ ਦੋ ਜੀ ਆ ਜਾਣ, ਨਹੀਂ ਤੇਰੇ ਕੋਲ ਦੋ ਜੀ ਆ ਜਾਣ ਤੇ ਕੀ ਕਿੱਥੇ ਬਿਠਾਏਂਗਾ, ਕਿੱਥੇ ਲਿਆਏਂਗਾ ਕਿਸੇ ਨੂੰ?
ਲੱਗਦਾ ਵਾ,
ਉਹ ਆਪੇ ਬਣਾ ਲੈਣਗੇ ਭੂਆ ਜੀ ਹੌਲੀ ਹੌਲੀ।
ਹਾਂ ਕੀ ਵਿਚਾਰਿਆਂ ਨੇ ਬਣਾ ਲੈਣਾ ਵਾ, ਬਣਾ ਵਿਚਾਰਿਆਂ ਨੇ ਕੀ, ਅੱਜ ਤੱਕ ਨਹੀਂ ਬਣਿਆ ਤੇ ਹੁਣ ਗਾਂਹ ਕੀ ਬਣਾ ਲੈਣਾ।
ਮੈਨੂੰ ਲੱਗਦਾ ਭੈਣ ਪਿੰਡ ਦੂਰ ਹੋਣਾ ਉਹਨਾਂ ਦਾ, ਤੇ ਇੱਥੇ ਪੈਲੀ ਚ ਆ ਗਏ ਹੋਣੇ ਆ, ਡੰਗਰ ਡੁੰਗਰ ਇੱਥੇ ਆ ਨਾ ਇਹਨਾਂ ਦੇ, ਪਿੰਡੋਂ ਇੱਥੇ ਆ ਜਾਂਦੇ ਹੋਣੇ ਨੇ।
ਪਰ ਸੋਚਿਆ ਤੁਸੀਂ ਕੁਛ ਨਹੀਂਗਾ। ਹਾਂ ਮੁੰਡਿਆਂ ਦਾ ਹੁਣ ਪੋਚੇ ਨਾ ਪਾਈ ਜਾਓ ਤੁਸੀਂ।
ਆਹ ਚੁੱਪ ਕਰ ਲੋ, ਅਗਲੇ ਸੁਣ ਲੈਣਗੇ।
ਹਾਂ ਪੋਚੇ ਨਾ ਪਾਈ ਜਾਓ।
ਹਾਂ ਤੇ ਕਮਰਾ ਵਾ ਕਿਹੜਾ ਖੁੱਲ੍ਹਾ।
ਕਿਤੇ ਮਾੜੀ ਝਾਤੀ ਮਾਰ ਲੈਂਦੇ ਆਣ ਕੇ ਵੀ ਕਿੱਥੇ ਦੇਣ ਲੱਗੇ ਮੁੰਡਾ। ਵੇਖਣਾ ਤੇ ਬਣਦਾ, ਲੋਕੀ ਤੇ ਵੀਹ ਚੀਜ਼ਾਂ ਲੋਕੀ ਤੇ ਵੀਹ ਚੀਜ਼ਾਂ ਵੇਖਦੇ ਨੇ।
ਇਹਨੂੰ ਪੁੱਛੋ, ਇਹਦੇ ਭਰਾ ਨੇ ਕਰਾਇਆ ਰਿਸ਼ਤਾ।
ਚਲੋ ਭੂਆ ਜੀ ਚੁੱਪ ਕਰੋ, ਕੋਈ ਨਾ ਸੁਣਨ ਵਾਲਿਆ ਨਾ ਗੁੱਸਾ ਕਰਨਗੇ।
ਸੁਣ ਲੈਂਦੇ, ਸੁਣਦੇ ਆ ਤੇ ਕੋਈ ਗੱਲ ਨਹੀਂ। ਨਹੀਂ ਤੈਨੂੰ ਤੇ ਕੁੜੀ ਮਿਲ ਗਈ ਸੋਹਣੀ ਤੇ ਬਸ ਉਹਦੇ 'ਚ ਸਭ ਕੁਝ ਠੀਕ ਆ। ਬ- ਪੁੱਤ ਬੜਾ ਕੁਝ ਵੇਖਣਾ ਪੈਂਦਾ ਵਾ। ਮੈਨੂੰ ਤਾਂ ਸ਼ਰਮ ਆਉਣ ਡਈ ਸੱਚੀ।
ਚਲੋ ਛੱਡੋ ਗੱਲਾਂ, ਆਉਣ ਹੀ ਵਾਲੇ ਜਾਂਦੇ ਹੋ।
ਹਾਏ ਹਾਏ, ਸਾਡੇ ਕਦੇ ਅੱਗੇ ਨਾ ਕੋਈ ਪਿੱਛੇ ਨਾ ਕਿਤੇ ਕੋਈ ਰਿਸ਼ਤੇਦਾਰੀ ਵਿੱਚ ਨਹੀਂ, ਇੰਨਾ ਮਾੜਾ ਵੀ ਕੋਈ ਹੁੰਦਾ ਵਾ ਕੁੜੇ?
ਹਾਏ ਭੈਣ ਜੀ, ਅਸੀਂ ਕਿਹੜਾ ਕੁਛ ਵੇਖਿਆ ਸੀਗਾ?
ਹਾਏ ਰੋਟੀ ਰਾਟੀ ਚੱਜ ਨਾਲ ਖਾਂਦੇ ਵੀ ਆ।
ਅਸੀਂ ਤੇ ਬਸ ਇਹੋ ਹੀ ਸੁਣ ਲਿਆ ਕੁੜੀ ਚੰਗੀ ਆ, ਕੁੜੀ ਸੋਹਣੀ ਆ, ਤਾਂ ਅਸੀਂ ਰਿਸ਼ਤਾ ਹਾਂ ਕਰਤੀ।
ਮੰਮੀ ਮੰਮੀ ਚੁੱਪ ਕਰੋ।
ਹਾਏ ਵੀ ਚੁੱਪ ਕਰ ਤੂੰ।
ਡੈਡੀ।
ਉਹ ਜ਼ਬਾਨ ਬੰਦ ਕਰ ਲੈ, ਤੈਨੂੰ ਆਖਿਆ ਹੀ ਮੈਂ।
ਦੱਸ ਮੈਂ ਕੀ ਕਹਿਣ ਡਈ ਆ?
ਹਾਂ ਭੈਣੇ ਤੂੰ ਵੀ ਚੁੱਪ ਰਹਿ।
ਚੁੱਪ ਮੈਂ ਕੀ ਰਹਿਣਾ ਹੁਣ, ਜੋ ਕਰ ਲਿਆ ਕਰ ਲਿਆ ਤੁਸੀਂ, ਠੀਕ ਆ, ਮੈਂ ਕੀ ਕਰ ਲੈਣਾ ਹੁਣ। ਨਹੀਂ ਦੱਸ ਕੀ ਆ ਇਹਨਾਂ ਦੇ ਘਰ? ਕੁਛ ਵੀ ਨਹੀਂ। ਹੁਣ ਕੱਲੀ ਕੱਲੀ ਕੁੜੀ ਆ ਕਿ ਜਾਂ ਹੈ ਵੀ ਆ ਕੋਈ ਭੈਣ ਭਰਾ?
ਕੱਲੀ ਕੱਲੀ ਆ ਭੈਣ ਜੀ, ਦੋ ਕਿੱਲੇ ਜ਼ਮੀਨ ਹੈਗੇ ਆ।
ਹਾਂ ਤੇ ਬਸ ਨਾ ਫਿਰ ਉਹੀ ਗੱਲ ਹੋਈ ਨਾ, ਤੇਰੇ ਮਨ ਵਿੱਚ ਇਹ ਗੱਲ ਹੋ ਗਈ ਹੋਣੀ ਹੈ।
ਲੈ ਪੁੱਤ।
ਮੰਮੀ ਰਹਿਣ ਦੇਣੀ ਸੀ ਦੋ ਦਿਨ।
ਦੱਸ ਕਿਉਂ ਰਹਿਣ ਦੇਣੀ ਸੀ? ਫੜ ਤੂੰ ਮੇਰਾ ਪੁੱਤ।
ਭੈਣ ਜੀ ਕਾਹਤੋਂ ਖੇਚਲ ਕੀਤੀ ਤੁਸੀਂ?
ਲੈ ਭਾਜੀ, ਇਹ ਕਾਹਦੀ ਖੇਚਲ ਵਾ, ਆਹ ਲਓ ਫੜੋ ਤੁਸੀਂ। ਲਓ ਭੈਣ ਜੀ।
ਰੱਖ ਦੋ।
ਭੈਣ ਜੀ ਰੱਖਦਾ
ਕੋਈ ਨੀ, ਰਹਿਣ ਦੋ, ਰੱਖ ਦੋ।
ਆ।
ਆ ਦਲਜੀਤ ਦਾ ਵੀ ਰੱਖ ਦਿੰਨੀ, ਆਣ ਕੇ ਇੱਥੇ ਪੀ ਲੈਂਦੀ ਆ। ਹੈਂ, ਆ ਦਲਜੀਤ ਦੇ ਡੈਡੀ ਦਾ ਵੀ ਰੱਖ ਦਿੰਨੀ ਆ।
ਆਪਣਾ ਵੀ ਰੱਖ ਲਓ। ਚਾਰ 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 ਰੰਗਾਂ ਦੇ ਗਲਾਸ।
ਗਲਾਸ ਤੇ ਦੇ।
ਹਾਂ, ਗਿਣ ਗਿਣ ਕੇ ਰੱਖ ਕੇ ਗਈ।
ਆਹੋ ਦੱਸ।
ਉਹ ਮੰਮੀ, ਉਹ ਫੜੋ, ਜਿੱਦਾਂ ਦਾ ਅਗਲੇ ਹੈਗਾ ਵਧੀਆ ਕਰਨ ਦੇ ਆ।
ਵੇ ਕੀ ਫੜਾਂ ਵੇ, ਇਹੋ ਜਿਹੇ ਗਲਾਸਾਂ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਨ ਡਿਆ ਕਿਤੇ।
ਉਹ ਨਾ ਏਦਾਂ ਕਰੋ, ਫੜੋਗਾ, ਫੜੋ ਭੂਆ ਜੀ।
ਨਹੀਂ ਹੁਣ ਕੀ ਹੋਣਾ ਵਾ, ਹੁਣ ਕੀ ਕਰੇਂਗੀ?
ਅਗਲਿਆਂ ਦੇ ਦਿਲ ਤੇ ਰੱਖ ਲਓ, ਫੜੋ।
ਹੁਣ ਤੇ ਹੋ ਗਿਆ ਜੋ ਹੋਣਾ ਵਾ, ਆ ਜੋ ਹੋਣਾ ਹੀ ਹੋ ਗਿਆ ਵਾ।
ਜ਼ਬਾਨ ਬੰਦ ਰੱਖੋ ਚੰਗਾ, ਜ਼ਬਾਨ ਬੰਦ ਰੱਖੋ ਆਪਣੀ।
ਆ ਚੰਗਾ ਮਾੜਾ ਜਿਹਾ।
ਕਿਤੇ ਵੇਖ ਡੰਗਰ ਵਿੱਚ ਕਿਤੇ ਇੰਨੀ ਬੋ ਆਉਂਦੀ ਲੱਗ, ਕਿਤੇ ਆਹ ਨਹੀਂ ਸਫਾਈ ਕਰਵਾ ਦਈਏ, ਪ੍ਰਾਹੁਣੇ ਆਉਣੇ ਅੱਜ।
ਚੱਲ ਆ ਭੈਣ ਜੀ, ਫੜ ਘੁੱਟ।
ਨਹੀਂ ਭੈਣਾ, ਮੇਰਾ ਤੇ ਬਿਲਕੁਲ ਜੀ ਨਹੀਂ ਉਹ ਕਰਨ ਡਿਆ, ਮੈਂ ਨਹੀਂ ਉਹ ਪੀਣਾ।
ਪੀ ਲਾ ਥੋੜਾ ਜਿਹਾ। ਇਹ ਪੀ ਲਾ ਥੋੜਾ ਜਿਹਾ।
ਨਹੀਂ ਤੂੰ ਰੱਖ ਇੱਥੇ।
ਹਾਏ, ਅਗਲੇ ਕੀ ਕਹਿਣਗੇ?
ਕੀ ਕਹਿਣਗੇ?
ਭੂਆ ਜੀ, ਫੜੋਗਾ, ਫੜੋ, ਕੋਈ ਨਾ ਫੜੋ।
ਨੱਕ ਘੁੱਟ ਕੇ ਪੀ ਲੋ।
ਅੰਤਰੇ ਰੰਗ ਜੇ ਵਾਲਾ ਲੈ ਆਏ ਆ ਫੜ ਕੇ।
ਉਹ ਵਧੀਆ ਜੇ, ਫੜੋ, ਪੀਓ।
ਹੈਂ ਦੱਸ, ਤੁਸੀਂ ਉਹ ਕੋਈ ਲਿਮਕਾ ਹੀ ਲੈ ਆਉਂਦੇ, ਉਹ ਫਿਰ ਵੀ ਚੰਗਾ ਲੱਗਦਾ ਵਾ, ਜਾਂ ਕੋਈ ਹੋਰ ਕੀ ਕਿਹੜਾ ਲੈ ਆਏ ਆ ਹਲਕਾ ਜਿਹਾ, ਕਿਤੇ ਪੁਲ ਤੋਂ ਫੜ ਲਿਆਏ ਹੋਣੇ ਆ।
ਚੱਲ ਕੋਈ ਨਹੀਂ, ਹੁਣ ਖਾ ਲਓ, ਪੀ ਲਓ ਹੁਣ, ਕੋਈ ਨਹੀਂ। ਹੋਰ ਨਾ ਕਿੱਥੇ ਜਾਣਾ ਸੀਗਾ। ਫੜ ਲਗਾ ਭੈਣ ਜੀ, ਫੜ ਲਗਾ।
ਨਹੀਂ ਦੱਸ ਕੀ ਕਰਾਂ ਮੈਂ, ਫੜ ਲਾ ਫੜ ਲਾ, ਪੀ ਲਾ ਮੇਰੇ ਵੰਡੇ ਦਾ ਤੂੰ ਹੀ।
ਹਾਏ ਹਾਏ, ਮੈਨੂੰ ਲੰਘਣ ਡਿਆ ਵਾ।
ਆਹ
ਮੈਂ ਤਾਂ ਆਪ ਨੱਕ ਘੁੱਟ ਕੇ ਪੀਣ ਡਈ ਆਂ।
ਆਹ ਨੱਕ ਘੁੱਟ ਕੇ ਪੀਣ ਡਈ ਆਂ। ਕੋਈ ਹਾਲ ਨੀ ਗਾ, ਬਹੁਤਾ ਹੀ ਖੂਹ 'ਚ ਡੁੱਬ ਗਏ ਜੇ ਤੁਸੀਂ ਤੇ।
ਚਲੋ ਭੈਣੋ, ਜੋ ਹੋ ਗਿਆ ਹੋ ਗਿਆ।
ਮੰਮੀ ਫੜਾਏ ਜੇ?
ਆਹੋ ਪੁੱਤ, ਫੜਾਈ ਆ।
ਆ ਮੈਂ ਤੁਹਾਡਾ ਵੀ ਪਾਇਆ, ਤੁਸੀਂ ਵੀ ਲੈ ਲਓ।
ਚੱਲ ਮੈਂ ਲੈ ਲੈਨੀ ਆ, ਤੇਰਾ ਮੈਂ ਉੱਥੇ ਰੱਖ ਆਈ ਆ, ਤੂੰ ਨਾ ਲਾਗੇ ਹੀ ਚੱਲ ਜਾ।
ਪੀ ਲਓ, ਕੋਈ ਗੱਲ ਨਹੀਂ, ਕੋਈ ਗੱਲ ਨੀ। ਚਾਹ ਨਾਲ ਕੀ ਲਿਆਏ ਮੰਮੀ ਤੁਸੀਂ?
ਚਾਹ ਨਾ ਪੁੱਤ, ਸਮੋਸੇ ਆ, ਮਿੱਠਾ ਲਿਆਂਦਾ ਤੇਰੇ ਪਿਓ ਨੇ।
ਠੀਕ ਆ, ਠੀਕ।
ਆਹੋ, ਤੇ ਪਰ ਨਾ ਤੇਰੀ ਭੂਆ ਬੜੀਆਂ ਹੀ ਗੱਲਾਂ ਕਰਨ ਡਈ ਸੀਗੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨੀ।
ਪੁੱਤ ਮੈਂ ਕੀ ਕਰਾਂ, ਧੀ ਵਾਲੇ ਆ ਨਾ, ਫਿਕਰ ਤੇ ਫਿਰ ਪੁੱਤ ਹੁੰਦਾ ਹੀ ਆ।
ਤੁਹਾਨੂੰ ਪਤਾ, ਕੋਈ ਗੱਲ ਨਹੀਂ ਮੰਮੀ। ਉਹ ਤਾਂ ਮੈਨੂੰ ਪਤਾ ਵਾ।
ਹੁਣ ਨਾ ਇਹਨਾਂ ਨੇ ਕਹਿਣਾ ਮਾਵਾਂ ਧੀਆਂ ਪਤਾ ਨਹੀਂ ਅੰਦਰ ਕੀ ਗੱਲਾਂ ਕਰੀ ਜਾਂਦੀਆਂ ਵਾ।
ਨਹੀਂ, ਮੈਂ ਜਾਂਦੀ ਬਾਹਰ ਤੋਂ।
ਜਾ ਤੂੰ ਲਾਗੇ ਬਹਿ ਕੇ ਤੇ ਪੀ ਲਾ ਠੰਡਾ।
ਹਾਂ ਹਾਂ, ਮੈਂ ਜਾਂਦੀ।
ਹਾਏ ਹਾਏ ਰੱਬਾ, ਵੱਡਿਆਂ ਲੋਕਾਂ ਨਾਲ ਮੱਥੇ ਲਾਉਣੇ ਵੀ ਕਿਹੜੇ ਅੰਤਰੇ ਸੌਖੇ ਪਏ ਆ। ਹੈਂ, ਮੈਂ ਤਾਂ ਡਰ ਡਰ ਕੇ ਹੀ ਮਰ ਚੱਲੀ ਆ ਵੀ ਕਿੱਦਾਂ ਚਾਹ ਪਾਣੀ ਪਿਆਲੀਏ ਇਹਨਾਂ ਨੂੰ। ਆ ਭੂਆ ਤੇ ਬਹੁਤੀਆਂ ਗੱਲਾਂ ਕਰਨ ਡਈ ਆ, ਐ ਵੇਖਣ ਡਈ ਆ ਜਿੱਦਾਂ ਕਿਤੇ ਖਾ ਹੀ ਜਾਣਾ ਹੁੰਦਾ ਵਾ। ਹਾਏ ਰੱਬਾ, ਹੁਣ ਨਾ ਮੇਰੀ ਧੀ ਸੁਖੀ ਰਵੇ, ਮੇਰੀ ਧੀ ਨੂੰ ਨਾ ਮਿਹਣੇ ਵੱਜਣ। ਆਪਣੇ ਵੱਲੋਂ ਤੇ ਗਰੀਬਾਂ ਨੇ ਪੂਰਾ ਜ਼ੋਰ ਲਾਇਆ ਵਾ ਵੀ ਕਿਸੇ ਚੀਜ਼ ਦੀ ਕਮੀ ਨਾ ਰਵੇ। ਚੱਲ ਹੁਣ ਚਾਹ ਪਾਣੀ ਦਾ ਕਰ ਲਾਂ ਪਹਿਲਾਂ, ਮੈਨੂੰ ਕਿਹੜਾ ਠੰਡਾ ਲੰਘਣ ਡਿਆ ਵਾ। ਹੁਣ ਪਲੇਟਾਂ ਪਲੂਟਾਂ ਵੇਖਾਂ, ਸਾਫ਼ ਹੀ ਆ ਸਾਰੀਆਂ। ਚੱਲ ਦਲਜੀਤ ਠੰਡਾ ਪੀਂਦੀ ਆ ਨਾ ਤੇ ਫੇਰ ਆਵਾਜ਼ ਮਾਰਨੀ ਆ ਉਹਨੂੰ, ਆਪੇ ਚਾਹ ਪਾਣੀ ਵਾਸਤੇ ਪਾ ਲੂਗੀ ਆਣ ਕੇ, ਮੈਨੂੰ ਕਿਹੜਾ ਪਤਾ ਲੱਗਦਾ ਵਾ।
ਹੋਰ ਭਾਜੀ, ਕਿੱਦਾਂ ਫਸਲ ਠੀਕ ਠਾਕ ਆ?
ਹਾਂਜੀ, ਬੜਾ ਵਧੀਆ, ਬੜਾ ਵਧੀਆ।
ਚਲੋ ਠੀਕ ਆ। ਮਾਲ ਡੰਗਰ?
ਇਹ ਆ ਵੀ ਚਲੋ ਪਾਣੀ ਲੱਗਣ ਵਾਲਾ, ਕੱਲ ਦਾ ਮੀਂਹ ਮਾਂ ਪੈ ਗਿਆ ਵਾ ਤੇ ਇੰਨੇ ਨਾਲ ਇਹ ਆ ਵੀ ਚਲੋ ਫੇਰ ਦਿਨ ਦਸ ਨਿਕਲ ਜਾਣਗੇ।
ਚਲੋ ਵਧੀਆ। ਹਾਂਜੀ ਹਾਂਜੀ।
ਆਹੋ, ਤੇ ਭਾਂਡੇ ਲੈਣੇ ਸੱਚ।
ਬਸ ਆ ਗਈ। ਦਲਜੀਤ ਪੁੱਤ ਉੱਠ ਤਾਂ ਚਾਹ ਲੈ ਆਈਏ।
ਹਾਂਜੀ ਮੰਮੀ। ਚਲੋ ਚਲੋ।
ਰਹਿਣ ਦੋ ਰਹਿਣ ਦੋ, ਚਾਹ ਨਹੀਂ ਪੀਣੀ ਆਪਾਂ, ਨਾਲ ਮਸਾਂ ਹੀ ਉਹ ਮੰਗਾਇਆ।
ਲੈ ਭੈਣ ਜੀ, ਇਹ ਕਿਹੜੀ ਗੱਲ ਵਾ?
ਨਹੀਂ ਨਹੀਂ, ਚਾਹ ਪਾਣੀ ਪੀ ਕੇ ਆਏ, ਫੁਲਕਾ ਛਕਿਆ, ਚਾਹ ਪੀਤੀ, ਫਿਰ ਚਾਹ
ਹੈਂ,
ਨਹੀਂ ਭੈਣ ਜੀ, ਕਿੱਦਾਂ ਰਹਿਣ ਤੋਂ ਕਿੱਦਾਂ ਦੀਆਂ
ਰਹਿਣ ਹੀ ਦਿਓ ਤੁਸੀਂ।
ਉਹ ਵੀ ਫੜੋ ਦੂਜੀ ਗਲਾਸੀ ਵੀ
ਗੱਲਾਂ ਕਰਦੇ ਜੇ?
ਨਹੀਂ ਨਹੀਂ, ਚਾਹ ਨੂੰ ਨਾ ਜੀ ਜਿਹਾ ਨਹੀਂ ਕਰਨ ਡਿਆ।
ਪਹਿਲੀ ਵਾਰ ਤੁਸੀਂ ਸਾਡੇ ਘਰ ਆਏ ਜੇ।
ਕੋਈ ਗੱਲ ਨਹੀਂ, ਪਹਿਲੀ ਵਾਰੀ ਆਏ
ਇੱਧਰ।
ਉਹ ਨਹੀਂ ਨਹੀਂ, ਆਪਾਂ ਏਦਾਂ ਥੋੜੀ ਜਾਣ ਦੇਣਾ ਵਾ।
ਆ ਤੇ ਚਾਹ ਪੀਤਿਆਂ ਕੋਈ ਬਹੁਤੀ ਗੱਲ ਹੁੰਦੀ ਆ। ਨਹੀਂ ਨਹੀਂ, ਰਹਿਣ ਦੋ, ਚਾਹ ਨਾ ਬਣਾਇਓ ਦਲਜੀਤ।
ਆ ਜਾ ਆ ਜਾ ਪੁੱਤ ਤੂੰ, ਕੋਈ ਗੱਲ ਨਹੀਂ, ਤੁਸੀਂ ਬੈਠੋ।
ਉਹ ਨਾਲੇ ਇੰਨਾ ਖਰਚਾ ਕੀਤਾ ਤੁਹਾਡੇ ਖਾਣ ਪੀਣ ਵਾਸਤੇ ਕੀਤਾ, ਕੋਈ ਗੱਲ ਨਹੀਂ ਭੈਣ ਜੀ।
ਨਹੀਂ ਨਹੀਂ, ਕੋਈ ਜ਼ਰੂਰਤ ਨਹੀਂ ਗੀ
ਆਹੋ, ਕੋਈ ਗੱਲ ਨੀ।
ਭਾਜੀ, ਕਾਹਤੋਂ ਖੇਚਲ ਕੀਤੀ ਤੁਸੀਂ ਇੰਨੀ?
ਚਾਹ ਦੀ।
ਉਹ ਨਹੀਂ ਨਹੀਂ, ਖੇਚਲ ਕਾਹਦੀ ਆ, ਕੋਈ ਗੱਲ ਨਹੀਂ ਕੀ ਤੁਸੀਂ ਕਿਹੜੇ।
ਹੈਂ? ਆਹ, ਅਸੀਂ ਕਿਹੜੇ ਉਪਰੇ ਕੋਈ।
ਨਹੀਂ ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਆ।
ਚਲੋ ਆਉਣਾ ਸੀਗਾ ਫੇਰਾ ਪਾਉਣ, ਜਿਹੜੇ ਬਣੇ ਨੇ ਰਿਵਾਜ।
ਹਾਂਜੀ ਹਾਂਜੀ ਹਾਂਜੀ।
ਆਹ ਰਿਵਾਜ ਹੀ ਬਣਿਆ ਕਿ।
ਮੈਂ ਕਿਹਾ ਚਲੋ ਫੇਰਾ ਪਾ ਆਈਏ।
ਹਾਂਜੀ।
ਠੰਡਾ ਪੀ ਲਿਆ, ਠੀਕ ਆ।
ਨਹੀਂ ਭੈਣ ਜੀ, ਬਣਿਆ ਸਮਾਨ ਸਾਰਾ। ਹਾਂ।
ਚੱਲ ਪੁੱਤ, ਆਹ ਵੇਖਾਂ ਤੇਰੇ ਪਿਓ ਨੇ ਲਿਆਂਦੇ ਕਿੱਡੇ ਸੋਹਣੇ।
ਠੀਕ ਆ, ਠੀਕ ਆ।
ਆਹੋ।
ਨਹੀਂ ਮੰਮੀ, ਤੁਸੀਂ ਤੇ ਕੋਈ ਕਸਰ ਨਹੀਂ ਛੱਡੀ ਆਪਣੇ ਵੱਲੋਂ।
ਪੁੱਤ ਆਪਣੇ ਵੱਲੋਂ ਤਾਂ ਨਹੀਂ ਛੱਡੀ, ਪਰ ਵੇਖ ਲਾ ਉਹਨਾਂ ਦੇ ਮੂੰਹ ਵੇਖੇ ਹੀ ਉਹ।
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਫਿਕਰ ਕਰੋ, ਕੋਈ ਗੱਲ ਨੀ।
ਸੱਸ ਤੇਰੀ ਵੀ ਐ ਵੇਂਦੀ ਅੱਖਾਂ ਜੀਆਂ ਕੱਢ ਕੇ। ਆਹੋ, ਤੇ ਭੂਆ ਦੇ ਮੂੰਹ ਤੇ ਕਹਿ ਤਾ ਵੀ ਅਸੀਂ ਨੀ ਚਾਹ ਪੀਣੀ।
ਮੈਂ ਮੰਮੀ, ਜਦੋਂ ਮੈਂ ਤੁਰਨਾ ਸੀ ਨਾ, ਮੈਂ ਤੇ ਗੁਸ਼ਰਨ ਨੂੰ ਉਦੋਂ ਹੀ ਕਿਹਾ ਸੀ, ਮੈਂ ਕਿਹਾ ਭੂਆ ਭੂਆ ਤਾਂ ਗੱਲਾਂ ਬੜੀਆਂ ਕਰਦੇ ਆ, ਕਹਿੰਦੇ ਤੂੰ ਫਿਕਰ ਨਾ ਕਰ, ਭੂਆ ਕੁਛ ਨਹੀਂ ਕਹਿੰਦੇ ਹੈਗੇ, ਕੋਈ ਗੱਲ ਨਹੀਂ, ਤੂੰ ਏਦਾਂ ਨਾ ਸੋਚਿਆ ਕਰ।
ਹਾਂ। ਚੱਲ ਪੁੱਤ ਕੋਈ ਗੱਲ ਨੀ, ਹੁਣ ਅਸੀਂ ਧੀ ਵਾਲੇ ਆ, ਜੇ ਗੱਲਾਂ ਕਰ ਵੀ ਲੈਣਗੇ ਤੇ ਕਿਹੜੀ ਗੱਲ ਵਾ, ਸੁਣਨੀਆਂ ਹੀ ਪੈਣੀਆਂ ਪੁੱਤ ਸਾਨੂੰ।
ਤੇ ਮੰਮੀ ਏਦਾਂ ਕਿਉਂ ਅਸੀਂ ਕਿਉਂ ਗੱਲਾਂ ਸੁਣੀਏ? ਧੀ ਵਾਲੇ ਹਮੇਸ਼ਾ ਗੱਲਾਂ ਕਿਉਂ ਸੁਣਨ?
ਪਤਾ ਕੀ ਗੱਲ ਵਾ ਪੁੱਤ, ਕੋਈ ਗੱਲ ਨੀ, ਜੇ ਅਸੀਂ ਦੋ ਗੱਲਾਂ ਸੁਣ ਵੀ ਲਵਾਂਗੇ ਤੇ ਸਾਡੀਆਂ ਕਿਹੜੀਆਂ
ਕਿਉਂ ਮੰਮੀ, ਨਾਲੇ ਤੁਸੀਂ ਧੀ ਦਿੱਤੀ ਤੇ ਨਾਲੇ ਤੁਸੀਂ ਗੱਲਾਂ ਸੁਣੋ, ਇਹ ਕਿੱਦਾਂ ਦੀ ਰਿਵਾਜ ਆ?
ਰਿਵਾਜ ਨੀਗੇ ਪੁੱਤ, ਅਸੀਂ ਮਾੜੇ ਆ, ਅਸੀਂ ਗਰੀਬ ਵਾਂ, ਸਾਡੇ ਇਹ ਇਹੋ ਹੀ ਆ ਸਾਡਾ।
ਤੇ ਫਿਰ ਕੀ ਹੋ ਗਿਆ ਮੰਮੀ, ਗਰੀਬ ਇਨਸਾਨ ਨਹੀਂ ਹੁੰਦੇ ਹੈਗੇ?
ਕੀ ਕਰੀਏ ਪੁੱਤ, ਵੱਡਿਆਂ ਦਾ ਮੱਥਾ ਲਾ ਲਿਆ ਵਾ। ਹੈਂ, ਹੁਣ ਵੇਖਾਂ ਉਹਨਾਂ ਦਾ ਕੱਪੜਾ ਲੀੜਾ ਤੇ ਸਾਡਾ ਕੱਪੜਾ ਲੀੜਾ ਵੇਖ ਪੁੱਤ।
ਤੇ ਕੀ ਹੋਇਆ ਮੰਮੀ, ਏਦਾਂ ਨਾ ਸੋਚਿਆ ਕਰੋ ਤੁਸੀਂ।
ਪੁੱਤ ਕੀ ਕਰੀਏ, ਜਿਹੜੀ ਹੈਗਾ ਵਾ ਵਿੱਚ ਗੈਪ ਉਹ ਹੈਗਾ ਹੀ ਆ।
ਕੋਈ ਨਹੀਂ ਮੰਮੀ, ਆਪੇ
ਹੁਣ ਐਡੀ ਲੰਮੀ ਗੱਡੀ ਐਡੀ ਵੱਡੀ ਹੈਂ, ਤੇ ਅਸੀਂ ਅਸੀਂ ਸਾਰੀ ਉਮਰ ਸਾਈਕਲਾਂ ਤੇ ਕੱਢ ਛੱਡੀ ਆ।
ਕੋਈ ਗੱਲ ਨਹੀਂ ਮੰਮੀ, ਆਪੇ ਵਾਹਿਗੁਰੂ ਨੇ ਸਾਨੂੰ ਵੀ ਦੇ ਦੇਣੀ ਆ।
ਪਤਾ ਨਹੀਂ ਪੁੱਤ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ।
ਤੁਸੀਂ ਨਾ ਐਵੇਂ ਸੋਚਿਆ ਨਾ ਕਰੋ ਬਹੁਤਾ, ਚਲੋ ਚਾਹ ਲੈ ਕੇ ਚੱਲੀਏ ਫਿਰ ਤੁਹਾਨੂੰ।
ਏਦਾਂ ਕਰ, ਆ ਲੈ ਫੜ, ਆ ਲੈ ਫੜ, ਤੂੰ ਫੜਾ ਕੇ ਆ, ਪਹਿਲਾਂ ਤਾਂ ਮੈਂ ਚਟਨੀ ਪਾਉਣੀ ਆ।
ਮੈਂ ਜਾਂਦੀ ਆ, ਪਾਓ ਤੁਸੀਂ।
ਆ ਲੈ, ਆ ਲੈ ਜਾ ਤੂੰ। ਆ ਲਓ ਭੈਣ ਜੀ, ਪਾਓ, ਖਾਓ ਸਾਰੇ ਜਣੇ।
ਆਹ ਕੀ ਲੋੜ ਸੀ ਭਾਜੀ?
ਹਾਂਜੀ।
ਆਹ ਕੀ ਲੋੜ ਸੀ, ਤੁਸੀਂ ਜਾਣ ਕੇ ਖੇਚਲ ਕੀਤੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਬਸ।
ਦਲਜੀਤ ਕਿੱਥੇ ਜੀ ਭੈਣ ਜੀ?
ਉਹ ਆਪਣੀ ਚਾਚੀ ਨੂੰ ਮਿਲਣ ਗਈ ਆ।
ਲਾਗੇ ਚਲ ਗਏ ਆ।
ਆਹੋ, ਆਂਦੀ ਮਿਲ ਆਵਾਂ ਮੈਂ।
ਅੱਛਾ ਅੱਛਾ ਅੱਛਾ, ਬਹਿ ਆ ਜਾ।
ਮਾਰ ਲੈਣੀ ਆਵਾਜ਼, ਚਾਹ ਪੀ ਲੈਂਦੀ ਆਣ
ਨਹੀਂ ਮੈਂ ਬਹਿਣਾ ਨਹੀਂ, ਮੈਂ ਚਾਹ ਲੈ ਆਵਾਂ।
ਹੈਂ?
ਕੇ ਉਹ ਵੀ।
ਚਾਹ ਧਰੀ ਆ, ਮੈਂ ਚਾਹ ਲੈ ਆਵਾਂ।
ਅੱਛਾ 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 ਅੱਛਾ।
ਆਹੋ, ਪੀਓ ਤੁਸੀਂ, ਪਾਓ ਪਾਓ ਪਾਓ, ਠੰਡੇ ਹੋ ਜਾਣੇ ਆ।
ਭੈਣ ਜੀ ਫੜੋਗਾ, ਠੰਡੇ ਹੋਏ ਨੇ ਸਮੋਸੇ ਸਮਾਸੇ।
ਆਹੋ, ਗਰਮ ਗਰਮ ਕਢਾ ਕੇ ਲਿਆਂਦੇ ਆ ਦਲਜੀਤ ਦੇ ਡੈਡੀ ਨੇ, ਤੇ ਪਾ ਲਓ।
ਫੜੋ ਸਰ ਨਾ ਗੁਰਸ਼ਨ, ਲਓ
ਭਾਜੀ ਫੜੋ।
ਕੋਈ ਕੋਈ
ਲਓ ਲਓ
ਹਾਂ ਖਾਓ, ਮੈਂ ਆ ਗਈ ਚਾਹ ਲੈ ਕੇ।
ਹੋਰ ਲੜੀ ਤੁਸੀਂ
ਮੈਨੂੰ ਤਾਂ ਅੱਧਾ ਕੁ ਦੇ।
ਲੈ ਲੈਂਦੇ।
ਨਿੱਕਾ ਜਿਹਾ ਹੀ ਆ।
ਫੜੋ।
ਨਹੀਂ ਭੈਣ, ਮੈਂ
ਲਓ ਲਓ ਭੈਣ ਜੀ, ਕੋਈ ਗੱਲ ਨਹੀਂ ਕੀ।
ਮੈਂ ਸਮੋਸੇ ਸਮਾਸੇ ਘੱਟ ਹੀ ਖਾਂਦੀ ਹੁੰਦੀ ਹਾਂ।
ਆ ਲੈ ਲਓ ਚਟਨੀ ਪਾ ਲਓ ਮਾਸਾ।
ਆ ਲਓ ਹਾਂ, ਆ ਭੈਣ ਜੀ ਰੱਖੋ, ਭੈਣ ਤੁਸੀਂ ਰੱਖ ਲਓ, ਮੈਂ ਲੈ ਲੈਂਦਾ, ਕੋਈ ਨਹੀਂ।
ਰੱਖਿਆ ਵਾ, ਤੁਸੀਂ ਲਓ।
ਗੁਰਸ਼ਨ ਫੜ ਤੂੰ ਪੁੱਤ। ਲਓ ਭੈਣ ਜੀ ਫੜੋ।
ਨਾ ਨਾ ਭਾਜੀ,
ਨਾ ਨਾ ਬਸ।
ਉਹ ਲਓ ਲਓ,
ਉਹ ਨਾ ਨਾ, ਅੱਗੇ ਮਸਾਂ ਹੀ ਖਾਦਾ ਵਾ।
ਨਹੀਂ ਨਹੀਂ ਮੇਰੇ ਨਹੀਂ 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 ਮੇਰੇ ਕੋਲ ਤੇ ਮਸਾਂ ਇਹੋ
ਉਹ ਇੱਕ ਇੱਕ ਤੇ ਫੜੋ।
ਉਹ ਨਹੀਂ ਨਹੀਂ, ਬਸ
ਹੈਂ?
ਖਾਧਾ ਗਿਆ ਵਾ।
ਲੋੜ ਹੀ ਨਹੀਂ ਆ, ਰੱਖ ਦੋ।
ਬਹੁਤ ਮਿਰਚ ਮੁਰਚ ਮਿਰਚ ਮਸਾਲਾ ਬਹੁਤ ਤੇਜ਼।
ਉਹ ਮੈਂ ਖਾ ਲਓ ਕਿਤੇ ਕਿਤੇ ਹੈ, ਕਿਤੇ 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 ਹੈ।
ਆ ਤੇ ਮਸਾਂ ਹੀ ਲੰਘਾਉਣ ਡੇ
ਨਹੀਂ ਨਹੀਂ, ਬਹੁਤ ਤੇਜ਼ ਮਿਰਚ ਮਸਾਲਾ ਹੈ।
ਲੈ ਪੁੱਤ,
ਲੈ ਡੈਡੀ, ਬੜੇ ਸਵਾਦ ਆ ਇਹਦੇ।
ਆਹ ਰੱਖੋ ਫਿਰ ਭਾਈ ਹੁਣਾਂ ਨੂੰ ਉਧਰ।
ਓ ਯਾਰ, ਅੱਗੇ ਵਿਆਹ 'ਚ ਖਾ ਖਾ ਨਾ ਪਕੌੜੇ ਤੇ ਹਾਲਤ ਬੁਰੀ ਹੋਈ, ਤੂੰ ਫੇਰ ਰੱਖਤਾ ਹੀ
ਉਹ ਚੱਲ ਕੋਈ ਗੱਲ ਨਹੀਂ ਕੀ।
ਉਹ ਚਲੋ ਕੋਈ ਨਹੀਂ, ਫੜੋ ਇੱਕ।
ਹੈ। ਉਹਦਾ ਸਵਾਦ ਆ ਭਾਜੀ, ਚਲੋ
ਹੂੰ।
ਨਹੀਂ, ਬੜੇ ਵਧੀਆ ਜੇ।
ਖਾ ਲੈਨੇ।
ਗੱਲ ਆ ਭਾਜੀ, ਤੁਸੀਂ ਆਏ ਤੇ ਵੇਖੋ ਕਿੱਦਾਂ ਰੌਣਕ ਲੱਗੀ ਆ। ਹੈਂ,
ਏਦਾਂ ਭਾਜੀ ਜੀ ਨਾਲ ਰੌਣਕਾਂ ਵਾ।
ਨਹੀਂ ਤਾਂ ਅਸੀਂ ਜਦੋਂ ਦੀ ਦਲਜੀਤ ਵਿਆਹਤੀ ਆ ਨਾ, ਸਾਡਾ ਤਾਂ ਤੈਨੂੰ ਹੋਸ਼ ਹੁਆਈ ਵਿੱਚ ਰਹਿੰਦੇ ਆ ਤੇ ਵੀ ਨਾ।
ਲੈ
ਭੈਣ ਜੀ ਆਈ ਨੀ ਦਲਜੀਤ ਅਜੇ?
ਦਲਜੀਤ ਆਪਣੀ ਚਾਚੀ ਨੂੰ ਮਿਲਣ ਗਈ, ਕੋਈ ਨਹੀਂ ਆ ਜਾਂਦੀ ਆ।
ਲੈ ਦੱਸ, ਉਹ ਚਾਚੀ ਘਰ ਰਹਿੰਦੀ ਰਹੀ ਆ।
ਉਹ ਨਹੀਂ ਭੈਣ ਜੀ, ਚਾਚੀ ਘਰ ਨਹੀਂ ਰਹਿੰਦੀ ਰਹੀ।
ਨਹੀਂ, ਉਹ ਵੀ ਪੀ ਲੈਂਦੀ ਚਾਹ ਘੁੱਟ ਆਣ ਕੇ।
ਚਲੋ ਕੋਈ ਨੀ, ਉਹਦਾ ਪਿਆਰ ਬੜਾ ਆਪਣੀ ਚਾਚੀ ਦੇ ਨਾਲ।
ਤੇ ਚਾਹ 'ਚ ਮਿੱਠਾ ਨਹੀਂ ਸੀ ਪਾਉਣਾ ਸੀ ਤੇ ਬਿਨਾਂ ਮਿੱਠੇ ਤੋਂ ਪੀਣੀ ਮੈਂ ਤੇ ਚਾਹ।
ਭੈਣ ਜੀ, ਮੈਂ ਫਿੱਕਾ ਹੀ ਪਾਇਆ ਵਾ।
ਆਹ ਫੜਾਓ ਉਹਨੂੰ ਭੈਣ ਜੀ ਉਹਨਾਂ ਨੂੰ।
ਫਿੱਕਾ ਕਿੱਥੇ ਹੋਣਾ, ਖੰਡਾਂ ਬੜਾ ਮਿੱਠਾ ਤੇਜ਼ ਪੀਂਦੇ ਆ।
ਆ ਆ ਲੋ, ਆ ਤੇ ਮਿੱਠਾ ਕਿਨੇ ਖਾਦਾ ਹੀ ਨਹੀਂ।
ਕੋਈ ਨਹੀਂ
ਲੈ ਪ੍ਰਾਹੁਣਿਆ, ਤੂੰ ਖਾ। ਲਓ ਭਾਜੀ, ਲਓ ਭੈਣ ਜੀ।
ਨਹੀਂ ਜੀ, ਬਸ thank you.
ਭੈਣ ਜੀ, ਖਾ ਕੇ ਤੇ ਵੇਖੋ।
ਨਹੀਂ ਨਹੀਂ, ਮੈਂ ਮਿੱਠਾ ਛੱਡਿਆ, ਮੈਂ ਤੇ ਚਾਹ ਵੀ ਫਿੱਕੀ ਲੈਣੀ ਹੈ।
ਭੈਣ ਜੀ, ਸਪੈਸ਼ਲ ਦੁਕਾਨਾਂ ਤੋਂ ਲਿਆਏ ਆ।
ਨਹੀਂ ਨਹੀਂ ਨਹੀਂ, ਮੈਂ ਮੈਂ ਖਾਣਾ ਹੀ ਨਹੀਂਗਾ ਮਿੱਠਾ ਭੈਣ ਜੀ, ਖਾਓ ਤੁਸੀਂ।
ਨਹੀਂ ਨਹੀਂ ਭੈਣ ਜੀ, ਮੈਨੂੰ ਤਾਂ ਅੱਗੇ ਘਬਰਾਹਟ।
ਮੰਮੀ, ਤੁਸੀਂ ਤੇ ਫੜੋ।
ਨਹੀਂ ਆ ਸਮੋਸਾ ਖਾ ਲਿਆ, ਮੈਨੂੰ ਤਾਂ ਘਬਰਾਹਟ ਹੋਈ ਜਾਣ ਡਈ ਆ।
ਇੱਕ ਲੈ ਲਓ ਭੈਣ ਜੀ ਤੁਸੀਂ ਤੇ।
ਆ ਇੰਨਾ ਮਿੱਠਾ ਖਾ ਕੇ ਤੇ ਕਿੱਥੇ ਜਾਣਾ ਮੈਂ।
ਚਲਾ ਮੈਨੂੰ ਦੇ ਦੇ। ਚੱਲ ਬਸ ਰੱਖ ਦੋ ਪਲੇਟ ਉੱਤੇ, ਕੋਈ ਨਹੀਂ, ਆਪੇ ਜਦੋਂ ਜੀ ਕਰੂ ਖਾ ਲੈਣਾ, ਫਿਰ ਰੱਖ ਦੋ।
ਭੈਣ ਜੀ, ਲੱਗਦਾ ਤੁਹਾਨੂੰ ਚਾਹ ਪਸੰਦ ਹੀ ਨਹੀਂ ਆਈ ਸਾਡੀ।
ਨਹੀਂ ਨਹੀਂ, ਚਾਹ ਪਸੰਦ ਆਉਣ ਵਾਲੀ ਕਿਹੜੀ ਗੱਲ ਆ।
ਮੰਮੀ, ਸਾਰਾ ਕੁਝ ਬੜਾ ਵਧੀਆ ਵਾ। ਉਦਾਂ ਇਹਨਾਂ ਦੀ ਸਿਹਤ ਢਿੱਲੀ ਥੋੜੀ ਜਿਹੀ।
ਭੈਣ ਜੀ, ਤੁਸੀਂ ਦੱਸੋ, ਤੁਸੀਂ ਵੀ ਨਹੀਂ ਕੁਛ ਖਾਣ ਡੇ?
ਮੈਂ ਬਹੁਤ ਕੁਝ ਖਾ ਲਿਆ।
ਕੀ ਗੱਲ, ਸਿਹਤ ਠੀਕ ਜੇ ਤੁਹਾਡੀ?
ਸਿਹਤ ਠੀਕ ਆ, ਘਰੋਂ ਤਾਂ ਠੀਕ ਹੀ ਆਈ, ਇੱਥੇ ਆਣ ਕੇ ਪਤਾ ਨਹੀਂ ਕੀ ਹੋ ਗਿਆ, ਚੱਕਰ ਜਿਹੇ ਆਈ ਜਾਣ ਡਏ ਮੈਨੂੰ।
ਉਹ ਫੜੋ ਮੰਮੀ, ਚਾਹ ਫੜੋ।
ਬੜਾ ਖਾਦਾ ਮਸਾ ਉਹ ਵੀ ਤਾਂ ਨੂੰ ਆਉਣ ਡਿਆ।
ਆ ਚਾਹ ਲੈ ਲਓ, ਫੜੋ, ਆਹ ਚਾਹ ਫੜੋ। ਕੋਈ ਨਹੀਂ ਭੈਣ ਜੀ,
ਲੈ ਲੈ।
ਲਓ ਭੈਣ ਜੀ,
ਚਾਹ ਪੀਤੇ ਹੋਏ ਨਾ ਠੀਕ, ਫੜੋਗਾ, ਕੋਈ ਗੱਲ ਨਹੀਂ
ਫੜੋ
ਮੈਂ
ਮੈਂ
ਹੁੰਦੀ।
ਭੂਆ ਜੀ।
ਮੈਂ ਥੋੜਾ ਹੀ ਪਾਇਆ ਵਾ ਮਿੱਠਾ ਜ਼ਿਆਦਾ।
ਇੰਨੀ ਨਹੀਂ ਲੈਣੀ ਮੈਂ। ਨਹੀਂ ਨਹੀਂ, ਮੈਂ ਇੰਨੀ ਨਹੀਂ ਜੇ ਲੈਣੀ ਤੇ ਲੱਗਦਾ ਬਹੁਤ ਹੀ ਮਿੱਠਾ ਪਾਇਆ।
ਆ ਨਿੱਕਾ ਕੱਪ ਲੈ ਲਓ। ਨਹੀਂ ਨਹੀਂ, ਨਿੱਕਾ ਕੱਪ ਲੈ ਲਓ ਤੇ।
ਭੂਆ ਜੀ, ਠੀਕ ਆ ਮਿੱਠਾ, ਜ਼ਿਆਦਾ ਨਹੀਂ ਜੇ।
ਮੈਂ ਪੁੱਛ ਲੈਂਦੇ ਪਹਿਲਾਂ ਤੁਸੀਂ, ਮੈਂ ਤੇ ਬਿਨਾਂ ਮਿੱਠੇ ਤੋਂ ਪੀਣੀ ਆ ਚਾਹ।
ਠੀਕ ਆ ਮਿੱਠਾ, ਫੜੋ।
ਵੇਖ ਲਾ ਪੁੱਤ, ਮੈਂ ਘੱਟ ਹੀ ਪਾਇਆ।
ਚੱਲ ਤੂੰ ਦੋ ਕੱਪ ਪੀ ਲਾ ਪੁੱਤ।
ਉਹ ਚੱਲ ਨਹੀਂ ਜੀ ਕਰਦਾ, ਰਹਿਣ ਦੋ।
ਚੱਲ ਬਸ ਕਰੋ, ਇੰਨੀ ਕਿਤੇ ਪੀ ਲਓ, ਰਹਿਣ
ਤੁਸੀਂ
ਭੂਆ ਜੀ, ਰਹਿ ਗਈ ਰੀਝ
ਦੋ।
ਤੇ ਭੈਣ ਜੀ ਸਾਰੀ ਕੱਢ ਛੱਡੀ ਆ ਤੇ ਪੀਣਾ ਕੀ ਆ
ਮਗਰ, ਫੜੋ ਹਾਂ, ਕੁਛ ਨਹੀਂ ਹੁੰਦਾ।
ਪੀ ਲਓ, ਪੀ ਲਓ।
ਮੁੜ ਕੇ?
ਨਹੀਂ, ਇਹ ਮਿੱਠਾ ਬਹੁਤ ਲੱਗਣ ਡਿਆ।
ਉਹ ਨਹੀਂ ਨਹੀਂ, ਠੀਕ ਜੇ
ਚੱਲ
ਉਹ ਕੁਛ ਨਹੀਂ ਹੁੰਦਾ
ਮਿੱਠਾ।
ਤੂੰ ਪੀ ਲਾ ਫਿਰ ਦੋ ਪੁੱਤ, ਦੋ ਕੱਪ ਤੂੰ ਪੀ ਲਾ।
ਜੀਵਨ, ਤੇਰਾ ਵੀ ਦਿਮਾਗ ਨਹੀਂ ਕੰਮ ਕਰਦਾ।
ਮੈਂ ਤਾਂ ਕਹਿੰਦੀ ਮੇਰੇ ਵੰਡਿਆ ਤੂੰ ਵੀ ਪੀ ਲਾ।
ਉਹ ਕੋਈ ਨਾ ਭੂਆ ਜੀ, ਫੜੋ ਹੁਣ, ਕੁਛ ਨਹੀਂ ਹੁੰਦਾ।
ਚਲੋ ਫੜੋ ਫੜੋ, ਕੋਈ ਗੱਲ ਨਹੀਂ ਗੀ। ਇੰਨਾ ਮਿੱਠਾ, ਇਹ ਮਿੱਠਾ ਤਾਂ ਅਸੀਂ ਆਪ ਹੀ ਘੱਟ ਪੀਂਦੇ ਆ ਤੇ।
ਲੱਗਦਾ ਤਾਂ ਨੀਗਾ ਰੰਗ ਰੁੰਗ ਤੋਂ।
ਨਹੀਂ, ਤੁਸੀਂ ਪੀ ਕੇ ਵੇਖੋ, ਮੈਂ ਬੜੀ ਸਵਾਦ ਚਾਹ ਬਣਾਈ।
ਆਹ ਗੁੜ ਭਾਜੀ ਘਰ ਦਾ ਕੱਢਿਆ ਲੱਗਦਾ।
ਓਏ ਆਹੋ ਯਾਰ, ਦੋ ਪੱਤਾਂ ਕੱਢੀਆਂ ਸੀ।
ਆਹੋ, ਗੁੜ ਪਾਇਆ।
ਆਹ ਗੁੜ ਦੀ ਬਣਾਈ ਹੈ।
ਆਹੋ
ਤੇ ਭੂਆ ਜੀ, ਖੰਡਾਂ ਨਾਲ ਤਾਂ ਚੰਗਾ ਹੀ ਆ ਗੁੜ। ਖੰਡਾਂ 'ਚ ਪਤਾ ਕਿੰਨਾ ਕੈਮੀਕਲ ਪੈਣ ਡਿਆ ਵਾ, ਤੇ ਗੁੜ ਤੇ ਘਰ ਦਾ ਵਾ ਨਾ। ਗੁੜ ਦੀ ਚਾਹ ਤੇ ਆਪਾਂ ਲੱਭਦੇ ਆ।
ਲੈ ਵੀ ਵੇਖ ਲਾ, ਅੱਗੇ ਖੰਡ ਮਹਿੰਗੀ ਹੁੰਦੀ ਸੀ
ਪੁੱਛ ਲੈਂਦੇ, ਬਿਨਾਂ ਮਿੱਠੇ ਤੋਂ ਬਣਾ ਲੈਂਦੇ।
ਹਾਂ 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 ਹਾਂ।
ਹੈਂ, ਤੇ ਗੁੜ ਵਾਧੂ ਘੱਟ ਹੁੰਦਾ ਸੀ। ਹੁਣ ਗੁੜ ਨੂੰ ਲੋਕ ਤਰਸਦੇ ਆ।
ਉਹ ਇਸੇ ਕਰਕੇ ਹੀ ਤੁਹਾਡੇ ਆਉਣ ਜਾਣ ਦੇ ਵਿੱਚ ਹੀ ਮੈਂ ਕਿਹਾ ਪੱਤਾਂ ਦੋ ਕੱਢ ਕੇ ਰੱਖ ਲੈਨੇ ਆ।
ਇਹ ਤੇ ਪਿਓ ਪੁੱਤ ਨੂੰ ਸਭ ਕੁਝ ਇੱਥੇ ਆਣ ਕੇ ਵਧੀਆ ਲੱਭਾ ਵਾ।
ਕਦੀ ਕੁਛ ਮਿਲਿਆ ਨਹੀਂ ਵਿਚਾਰਿਆਂ ਨੂੰ।
ਗੁੜ ਵੀ ਇੱਥੇ ਮਿਲਿਆ ਇਹਨਾਂ ਨੂੰ ਆਣ ਕੇ ਤੇ।
ਕਿੰਨੀ ਸਵਾਦ ਆ ਚਾਹ ਹਨਾ।
ਗੁੜ ਦੀ ਚਾਹ ਪੀਣ ਦਾ ਮਜ਼ਾ ਆ ਜਾਂਦਾ ਜੀ।
ਉਹੋ ਤੇ ਗੱਲ ਵਾ ਕਿ ਨਾਲੇ ਇੱਕ ਗੱਲ ਵਾ, ਇਹਦੇ ਨਾਲ ਗੈਸ ਗੂਸ ਨਹੀਂ ਕੀ ਬਣਦੀ, ਭਾਵੇਂ ਜੱਗ ਚਾਹ ਦਾ ਪੀ ਲਓ।
ਇਹ ਤੇ ਗੱਲ ਹੈਗੀ ਭਾਜੀ।
ਫਿਰ
ਭੈਣ ਜੀ, ਚਮਚਾ ਲੈ ਲੈਣਾ ਸੀ।
ਨਹੀਂ, ਮੈਂ ਇਦਾਂ ਹੀ ਖਾਣੀ ਹੁੰਨੀ ਆ।
ਚਲੋ ਆਪਣਾ ਆਪਣਾ ਸਵਾਦ ਵਾ।
ਆਹੋ ਜੀ, ਇਹ ਤੇ ਗੱਲ ਹੈਗੀ।
ਜ਼ਰੂਰ ਚਮਚਾ ਲਬੇੜਨਾ।